ਸੁਲਤਾਨਪੁਰ ਲੋਧੀ ਵਿੱਚ ਗੁਰਦੁਆਰਾ ਸ੍ਰੀ ਕੋਠੜੀ ਸਾਹਿਬ ਨੂੰ ਇਹ ਜਾਂਦਾ ਹੋਇਆ ਰਸਤਾ, ਇਹ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੂੰ ਦੁਨਿਆਵੀ ਦੁਨੀਆ ਦੇ ਮੁਤਾਬਕ ਕੁਝ ਦਿਨ ਜਿਹੜਾ ਸੀ ਕੈਦ ਕੀਤਾ ਗਿਆ ਸੀ ਕਿਸੇ ਆਪਣੇ ਦੁਆਰਾ ਹੀ ਦੋਸ਼ ਲਾ ਕੇ। ਉਹ ਕੌਣ ਸੀ, ਇਹ ਵੀ ਤਾਂ ਸਵਾਲ ਬਣਦਾ ਹੈ। ਕਿਹਨੇ ਸ਼ਿਕਾਇਤ ਲਾਈ ਸੀ ਗੁਰੂ ਨਾਨਕ ਸਾਹਿਬ ਜੀ ਦੀ ਕਿ ਗੁਰੂ ਨਾਨਕ ਸਾਹਿਬ ਮੋਦੀ ਖਾਨਾ ਲੁਟਾਈ ਜਾ ਰਹੇ ਨੇ? ਤੇ ਉਹ ਕੌਣ ਲੋਕ ਸਨ, ਉਹਦਾ ਵੀ ਵਿਚਾਰ ਅੱਜ ਆਪਾਂ ਕਰਦੇ ਹਾਂ। ਇੱਥੇ ਅੱਜ ਵੀ ਪੁਰਾਤਨ ਇੱਟਾਂ ਜਿਹੜੀਆਂ ਨੇ ਸਾਨੂੰ ਵੇਖਣ ਨੂੰ ਮਿਲਣਗੀਆਂ ਗੁਰਦੁਆਰਾ ਦੇ ਬਾਹਰ-ਬਾਰ, ਗੁਰਦੁਆਰਾ ਸ੍ਰੀ ਕੋਠੜੀ ਸਾਹਿਬ ਵਿੱਚ। ਮੈਂ ਤੁਹਾਡਾ ਆਪਣਾ principal Bachittar Singh Tarsikka ਅੱਜ ਇਸ ਮੁਬਾਰਕ ਸਥਾਨ ਤੇ ਦਰਸ਼ਨ ਕਰਨ ਆਏ ਹਾਂ। ਸਾਹਮਣੇ ਗੁਰਦੁਆਰਾ ਸਾਹਿਬ ਜੀ ਦਾ ਹੋਰਡਿੰਗ ਬੋਰਡ ਲੱਗਾ ਹੋਇਆ ਹੈ, ਗੁਰਦੁਆਰਾ ਕੋਠੜੀ ਸਾਹਿਬ ਜੀ, ਸੁਲਤਾਨਪੁਰ ਲੋਧੀ। ਬਹੁਤ ਸਾਰੇ ਸਿੱਖ ਇਸ ਗੱਲ ਨੂੰ ਬੜੇ ਆਰਾਮ ਨਾਲ ਜਾਣਦੇ ਨੇ ਕਿ ਇੱਥੇ ਇਹ ਘਟਨਾ ਵਾਪਰੀ ਸੀ, ਗੁਰੂ ਨਾਨਕ ਸਾਹਿਬ ਕੈਦ ਕੀਤੇ ਗਏ ਸਨ। ਦੁਨਿਆਵੀ ਦੁਨੀਆ ਦੇ ਮੁਤਾਬਕ ਪਰਮਾਤਮਾ ਨੂੰ ਤਾਂ ਕੋਈ ਕੈਦ ਨਹੀਂ ਕਰ ਸਕਦਾ, ਲੇਕਿਨ ਕੁਝ ਦੁਨਿਆਵੀ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦੇ ਮੁਤਾਬਕ ਇਤਿਹਾਸ ਬਣ ਜਾਂਦੇ ਨੇ। ਪਰ ਇੱਥੇ ਗੱਲ ਇਹ ਵੀ ਬਣਦੀ ਹੈ ਕਿ ਗੁਰੂ ਨਾਨਕ ਸਾਹਿਬ ਦੀ ਸ਼ਿਕਾਇਤ ਲਾਉਣ ਵਾਲਾ ਕੌਣ ਸੀ? ਇੱਥੇ ਕਿਹਾ ਜਾਂਦਾ ਨਵਾਬ ਦੌਲਤ ਖਾਂ ਦਾ ਨਾਂ ਦੇ ਨਾਲ ਲਿਖਿਆ ਹੋਇਆ ਕਿ ਉਹਨਾਂ ਦਾ ਇੱਕ ਮੁਨਸ਼ੀ ਸੀ ਜਾਦੋ ਰਾਏ। ਜਾਦੋ ਰਾਏ ਤੋਂ ਵੀ ਕਈ ਗੱਲਾਂ ਕਲੀਅਰ ਹੋ ਜਾਂਦੀਆਂ ਨੇ ਨਾਂ ਤੋਂ ਕਿ ਇਹ ਬੰਦਾ ਕਿਹੜੇ ਧਰਮ ਨਾਲ ਸੰਬੰਧਿਤ ਸੀ, ਕੌਣ ਸੀ ਇਹ, ਕਿੰਨੀ ਈਰਖਾ ਕਰਦਾ ਹੋਊਗਾ ਬਾਬੇ ਨਾਨਕ ਦੇ ਨਾਲ, ਜਿਹਨੇ ਦੌਲਤ ਖਾਨ ਨੂੰ ਸ਼ਿਕਾਇਤ ਲਾਈ। ਕਿਉਂਕਿ ਨਵਾਬ ਦੌਲਤ ਖਾਨ ਨੇ ਉਹਨਾਂ ਗੁਰੂ ਨਾਨਕ ਸਾਹਿਬ ਨੂੰ ਕਦੀ ਕਿੰਤੂ ਪਰੰਤੂ ਨਹੀਂ ਸੀ ਕੀਤਾ, ਲੇਕਿਨ ਜੇ ਸ਼ਿਕਾਇਤ ਲਾਉਣ ਤੋਂ ਬਾਅਦ ਹੀ ਗੁਰੂ ਨਾਨਕ ਸਾਹਿਬ ਜੀ ਨੂੰ ਇੱਥੇ ਬੰਦੀ ਬਣਾਇਆ ਗਿਆ, ਕੈਦੀ ਕਰਕੇ ਰੱਖਿਆ ਗਿਆ। ਇਸ ਸਥਾਨ ਦੇ ਉੱਤੇ ਆਪਾਂ ਆਏ ਹਾਂ। ਜਿਹੜਾ ਮੁਨਸ਼ੀ ਸੀ ਜਾਦੋ ਰਾਏ, ਇਹਨੂੰ ਕੀ ਮਿਲਿਆ ਗੁਰੂ ਨਾਨਕ ਸਾਹਿਬ ਜੀ ਨੂੰ ਕੈਦ ਕਰਾ ਕੇ? ਉਹਨੂੰ ਸਾਰੀ ਉਮਰ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ, ਕਿਉਂਕਿ ਜਦੋਂ ਇੱਥੇ ਹਿਸਾਬ ਕਿਤਾਬ ਹੋਇਆ ਸੀ ਫਿਰ ਨਵਾਬ ਮੋਦੀ ਖਾਨ ਦੀ ਪੈਸੇ ਧੇਲੇ ਦਾ, ਤੇ ਕਿਹਾ ਜਾਂਦਾ ਕਿ 760 ਰੁਪਈਏ, ਉਸ ਸਮੇਂ ਦੇ ਮੁਤਾਬਕ 760 ਰੁਪਈਏ ਗੁਰੂ ਨਾਨਕ ਸਾਹਿਬ ਜੀ ਦੇ ਨਿਕਲੇ ਸਨ ਨਵਾਬ ਵੱਲ। ਤੇ ਨਵਾਬ ਵੀ ਬੜਾ ਸ਼ਰਮਿੰਦਾ ਹੋਇਆ ਤੇ ਜਾਦੋ ਰਾਏ ਵੀ ਬੜਾ ਸ਼ਰਮਿੰਦਾ ਹੋਇਆ। ਇਤਿਹਾਸ ਦੇ ਪੰਨਿਆਂ 'ਚ ਇਹ ਕਿਹਾ ਜਾਂਦਾ ਨਾ ਕਿ ਬਾਬਾ ਨਾਨਕ ਜੀ ਜਦੋਂ ਉਹਨਾਂ ਕੋਲ ਕੋਈ ਸੌਦਾ ਲੈਣ ਆਉਂਦੇ ਸੀ, ਕਿਉਂਕਿ ਇਹ ਮੁਨਸ਼ੀ ਸਨ ਦੌਲਤ ਖਾਨ ਦੇ ਉੱਥੋਂ ਜਗ੍ਹਾ ਦੇ ਤੇ ਹੱਟ ਦੇ, ਹੱਟ ਤੋਂ ਭਾਵ ਹੁੰਦਾ ਦੁਕਾਨ ਦੇ, ਤੇ ਉਹ ਜਦੋਂ 12 ਤੋਂ ਅਗਾੜੀ 13 ਆਉਂਦਾ ਸੀ ਤੇ 13 13 ਬੋਲਣ ਲੱਗ ਪੈਂਦੇ ਸਨ ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ। ਉਸ ਬੰਦਗੀ ਵਿੱਚ ਬੋਲਦਿਆਂ ਤੇ ਫਿਰ ਇਹ ਜਿਹੜੀ ਸ਼ਿਕਾਇਤ ਸੀ ਜਾਦੋ ਰਾਏ ਨੇ ਜਿਹੜੀ ਸੀ ਨਵਾਬ ਦੌਲਤ ਖਾਨ ਨੂੰ ਲਾਈ, ਤੇ ਫਿਰ ਗੁਰੂ ਨਾਨਕ ਸਾਹਿਬ ਨਾਲ ਹਿਸਾਬ ਕਿਤਾਬ ਹੋਇਆ। ਇਹ ਉਹ ਸਥਾਨ ਹੈ ਇਤਿਹਾਸ ਦੇ ਪੰਨਿਆਂ 'ਚ ਸੁਲਤਾਨਪੁਰ ਲੋਧੀ ਵਿਖੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇਸ ਮੁਬਾਰਕ ਸਥਾਨ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਇੱਥੇ ਬਾਬਾ ਜੀ ਬੜੇ ਆਰਾਮ ਦੇ ਨਾਲ ਸ਼ਰਧਾ ਭਾਵਨਾ ਨਾਲ ਸੇਵਾ ਵੀ ਕਰਦੇ ਨੇ ਜੀ। ਇਸ ਸਥਾਨ ਦੇ ਉੱਪਰ ਹੀ ਸਾਹਮਣੇ ਜੋ ਆਪਾਂ ਦਰਸ਼ਨ ਕਰ ਰਹੇ ਹਾਂ, ਇਸ ਸਥਾਨ ਦੇ ਉੱਪਰ ਮੋਦੀ ਖਾਨੇ ਦਾ ਜਿਹੜਾ ਸੀ ਹਿਸਾਬ ਕਿਤਾਬ ਬਾਬੇ ਨਾਨਕ ਤੋਂ ਲਿਆ ਗਿਆ।
ਇਤਿਹਾਸ ਦੇ ਪੰਨੇ ਕਹਿੰਦੇ ਕਿ ਛੋਟੀ ਜਿਹੀ ਕੋਠੜੀ ਜੋ ਹੁਣ ਸਮੇਂ ਨਾਲ ਜਾਂ ਵਕਤ ਦੇ ਨਾਲ ਜੋ ਇਹਦਾ ਰੰਗ ਰੂਪ ਕੁਛ ਬਦਲ ਗਿਆ ਹੈ, ਫਿਰ ਵੀ ਸਾਂਭੀ ਹੋਈ ਆ, ਜੋ ਇੱਕ ਬੜੀ ਵੱਡੀ ਤੇ ਬੜੀ ਵਡਮੁੱਲੀ ਗੱਲ ਆ। ਕੁਝ ਇਤਿਹਾਸਕਾਰਾਂ ਦੇ ਮੁਤਾਬਕ ਇਹ ਜਿਹੜਾ ਜਾਦੋ ਰਾਏ ਸੀ, ਉਹਦਾ ਘਰ ਵੀ ਸੀ ਤੇ ਇਸ ਥਾਂ ਦੇ ਉੱਤੇ ਫਿਰ ਗੁਰੂ ਨਾਨਕ ਸਾਹਿਬ ਜੀ ਰਹੇ ਸਨ। ਜਾਦੋ ਰਾਏ ਗੁਰੂ ਨਾਨਕ ਦੌਲਤ ਖਾਂ ਮੋਦੀ ਦਾ, ਜਾਂ ਆਪਾਂ ਕਹਿ ਲਈਏ ਕਿ ਸਲਾਹਕਾਰ ਸੀ, ਪੈਸੇ ਦਾ ਗਿਣਤੀ ਮਿਣਤੀ ਕਰਨ ਵਾਲਾ ਸੀ। ਤੇ ਇਸੇ ਬੰਦੇ ਨੇ ਹੀ ਸ਼ਿਕਾਇਤ ਲਾਈ ਹੋਏਗੀ, ਕੁਦਰਤੀ ਗੱਲ ਆ ਕਿ ਮੋਦੀ ਖਾਨਾ ਲੁੱਟਿਆ ਜਾ ਰਿਹਾ। ਤੇ ਬਾਬੇ ਨਾਨਕ ਨਾਲ ਜਦੋਂ ਹਿਸਾਬ ਕਿਤਾਬ ਕੀਤਾ ਗਿਆ ਤੇ ਇਸ ਥਾਂ ਤੇ ਬਾਬੇ ਨਾਨਕ ਦੇ 760 ਰੁਪਈਏ, ਉਸ ਸਮੇਂ ਦੇ ਮੁਤਾਬਕ 760 ਰੁਪਈਏ ਕਿੱਡੀ ਵੱਡੀ ਰਕਮ ਹੋਵੇਗੀ, ਅੱਜ ਦੇ ਮੁਤਾਬਕ 'ਚ ਆਪਾਂ ਕਹਿ ਲਈਏ ਕਿ ਕਰੋੜਾਂ ਵਿੱਚ ਹੋਏਗੀ। ਤੇ ਬਾਬੇ ਨਾਨਕ ਨੇ ਜਦੋਂ ਹਿਸਾਬ ਕਿਤਾਬ ਕੀਤਾ ਗਿਆ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ, ਬਾਬੇ ਨਾਨਕ ਨੇ ਕਿਹਾ ਕਿ ਇਹ ਪੈਸੇ ਮੈਂ ਨਹੀਂ ਲੈਣੇ, ਇਹ ਪੈਸੇ ਸੰਗਤ ਵਿੱਚ ਵੰਡ ਦਿੱਤੇ ਜਾਣ। ਕਿਹਾ ਜਾਂਦਾ ਕਿ ਫਿਰ ਉਹ ਸਾਰੇ ਦੇ ਸਾਰੇ ਪੈਸੇ ਸੰਗਤ ਵਿੱਚ ਵੰਡ ਦਿੱਤੇ ਗਏ, ਤਾਂ ਉਹ ਸੰਗਤਾਂ ਨੂੰ ਹੀ ਦੇ ਦਿੱਤੇ ਗਏ। ਤੇ ਨਾਲ ਹੀ ਬਾਬੇ ਨਾਨਕ ਨੇ ਫਿਰ ਇਹ ਨੌਕਰੀ ਛੱਡ ਦਿੱਤੀ ਸੀ। ਬਾਬੇ ਨਾਨਕ ਨੇ ਕਿਹਾ ਕਿ ਹੁਣ ਅਸੀਂ ਦੁਨਿਆਵੀ ਦੁਨੀਆ ਦੇ ਮੁਤਾਬਕ ਜਿਹੜੀ ਹੈ ਨੌਕਰੀ ਨਹੀਂ ਕਰਾਂਗੇ। ਫਿਰ ਇਸ ਤੋਂ ਬਾਅਦ ਬਾਬਾ ਨਾਨਕ ਜੀ ਜਿਹੜੇ ਸਨ, ਉਹ ਯਾਤਰਾਵਾਂ ਤੇ ਜਾਂਦੇ ਰਹੇ ਨੇ। ਤੇ ਆਪਣੇ ਘਰ ਤੋਂ ਜੋ ਆਪਾਂ ਪਹਿਲਾਂ ਦਰਸ਼ਨ ਕਰਕੇ ਆਏ ਹਾਂ, ਉਸ ਮੁਬਾਰਕ ਸਥਾਨ ਤੋਂ ਇੱਥੇ ਹੀ ਭੈਣ ਨਾਨਕੀ ਦਾ ਘਰ ਵੀ ਹੈ, ਜੋ ਬਹੁਤ ਹੀ ਪਿਆਰਾ ਤੇ ਬੜਾ ਹੀ ਸੋਹਣਾ ਜਿਹਾ ਹੈ, ਜੋ ਸੰਗਤਾਂ ਲਈ ਦਰਸ਼ਨ ਤੇ ਸਾਂਭ ਸੰਭਾਲ ਕੇ ਰੱਖਿਆ ਹੋਇਆ ਹੈ। ਮੈਂ ਤੁਹਾਡਾ ਆਪਣਾ principal Bachittar Singh Tarsikka. ਬੜਾ ਆਨੰਦ ਆਇਆ ਇਸ ਸਥਾਨ ਤੇ ਦਰਸ਼ਨ ਕਰਕੇ। ਰੱਬ ਸੋਹਣਾ ਤੁਹਾਡੀ ਸਾਰਿਆਂ ਦੀ ਹਾਜ਼ਰੀ ਇਸ ਮੁਬਾਰਕ ਸਥਾਨ ਤੇ ਪ੍ਰਵਾਨ ਕਰੇ। ਜਦੋਂ ਵੀ ਤੁਸੀਂ ਦਰਸ਼ਨ ਕਰਨ ਆਓ ਸੁਲਤਾਨਪੁਰ ਲੋਧੀ, ਤਾਂ ਜਿੱਥੇ ਬਾਬੇ ਨਾਨਕ ਜੀ ਦਾ ਘਰ ਆ, ਜਿਹਨੂੰ ਗੁਰੂ ਕਾ ਬਾਗ ਬੋਲਦੇ ਨੇ, ਗੁਰੂ ਕਾ ਬਾਗ ਸਾਹਿਬ, ਉਸ ਸਥਾਨ ਤੋਂ ਤੁਸੀਂ ਤੁਰ ਕੇ ਵੀ ਆ ਸਕਦੇ ਹੋ, ਗੱਡੀ ਵੀ ਆ ਸਕਦੀ ਆ, ਲੇਕਿਨ ਜੇ ਤੁਸੀਂ ਤੁਰ ਕੇ ਆਉਂਦੇ ਹੋ ਤਾਂ ਜ਼ਿਆਦਾ ਤੁਹਾਨੂੰ ਬਿਹਤਰ ਰਹੇਗਾ। ਤਾਂ ਤੁਹਾਨੂੰ ਸਫ਼ਰ ਤੇ ਇਸ ਕਰਕੇ ਇਹ ਸਥਾਨ ਵੇਖਣ ਯੋਗ ਹੈ, ਜ਼ਰੂਰ ਇਸ ਸਥਾਨ ਦੇ ਦਰਸ਼ਨ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।